ਐਕਟਿਵ ਅਤੇ ਜਾਂਦਿਆਂ ਨੌ ਸਸ ਨਾਲ ਵਾਪਰ ਗਈ ਵੱਡੀ ਵਾਰਦਾਤ ਲੁਟੇਰਿਆਂ ਨਹਿਰ ਦੇ ਕੰਡੇ ਜਿੱਥੇ ਦੋਵਾਂ ਨੂੰ ਰੋਕ ਕੇ ਕੀਤੀ ਲੁੱਟ ਉੱਥੇ ਹੀ ਇਸ ਦੌਰਾਨ ਨੌ ਜਾਪਈ ਨਹਿਰ ਚ ਪ੍ਰਸ਼ਾਸਨ ਵੱਲੋਂ ਦੂਸਰੇ ਦਿਨ ਵੀ ਗੋਤਾ ਖੋਰਾ ਦੀ ਮਦਦ ਨਾਲ ਕੀਤੀ ਜਾ ਰਹੀ ਹੈ ਨੂੰ ਦੀ ਪਾਲ ਗੁਰਤਾਸਪੁਰ ਦੀ ਕਾਨੂੰਆ ਰੋਡ ਤੇ ਸਥਿਤ ਨਵਾਂ ਪਿੰਡ ਸਰਦਾਰਾਂ ਨੇੜੇ ਇੱਕ ਦਰਦਨਾਕ ਵਾਰਦਾਤ ਵਾਪਰੀ ਜਦ ਕਸਬਾ ਧਾਰੀਵਾਲ ਦੀ ਰਹਿਣ ਵਾਲੇ ਨੌ ਸਸ ਐਕਟਿਵਰ ਤੇ ਰਾਹ ਜਾਂਦੇ ਹੋਏ ਨੂੰ ਨਹਿਰ ਦੇ ਕੰਡੇ ਕੁਝ ਅਣਪਛਾਤੇ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕ ਕੇ ਦੋਵਾਂ ਨਾਲ ਲੁੱਟ ਕੀਤੀ ਅਤੇ ਉਸ ਪ੍ਰਤੀਵਾਰਤਾਤ ਨੂੰ ਅੰਜਾਮ ਦਿੰਦੇ ਹੋਏ ਜੱਟ ਨੂੰ ਅਮਨਪ੍ਰੀਤ ਕੋਰ ਉਹਨੂੰ ਮੰਤ੍ਰੀਤੀ ਲੁੱਟ ਕਰੇ ਸੰਤ ਅਚਾਨਕ ਅਮਨਪ੍ਰੀਤ ਨਹਿਰ ਚ ਜੱਡ ਗਈ ਅਤੇ ਨਹਿਰ ਚ ਡੁੱਬ ਗਈ ਜਿਸ ਨੂੰ ਲੱਭਣ ਵਾਸਤੇ ਦੂਸਰੇ ਦਿਨ ਵੀ ਕੋਤਾ ਖੋਰਾ ਵੱਲੋਂ ਉਸਦੀ ਭਾਲ ਕੀਤੀ ਜਾ ਰਹੀ ਹੈ ਜਦ ਕਿ ਤੁਛੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਲੜਕੀ ਦੀ ਸੱਤ ਤੇ ਹੀ ਸਵਾਲ ਉਠਾਏ ਜਾ ਰਹੇ ਹਨ ਅਤੇ ਕਿਹਾ ਜਾ ਰਿਹਾ ਹੈ ਕਿ ਅਗਰ ਲੁਟੇਰੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਕੋਈ ਚੀਜ਼ ਲੁੱਟੀ ਕਿਉਂ ਨਹੀਂ ਗਈ ਉੱਥੇ ਹੀ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਚ ਸੰਸਨੀ ਫੈਲ ਗਈ ਅਤੇ ਉੱਥੇ ਹੀ ਇਲਾਕੇ ਦੇ ਲੋਕਾਂ ਵੱਲੋਂ ਪੁਲਿਸ ਨੂੰ ਪੂਰੀ ਮਦਦ ਦਿੱਤੀ ਜਾ ਰਹੀ ਹੈ ਇਸ ਸੰਬੰਧੀ ਡੀਐਸਪੀ ਅਮੋਲਕ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਨਹਿਰ ਚ ਟੁੱਪੀ ਅਮਨਪ੍ਰੀਤ ਕੌਰ ਦੀ ਪਾਲ ਕੀਤੀ ਜਾ ਰਹੀ ਹੈ ਅਤੇ ਮਾਮਲਾ ਦਰਜ ਕਰ ਅਗਲੇ ਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸਿਸਟਰ ਉਹਨਾਂ ਦੀ ਸਾਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦਿੱਤਾ ਸਾਨੂੰ ਅਜੇ ਵੀ ਨਹੀਂ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾਂ ਉਹਨਾਂ ਨੂੰ ਕਿਤੇ ਹੋਰ ਖੁਰਦਬੁਰਦ ਕਰਤਾ ਆ ਤੇ ਜਿਹੜਾ ਸਿਸਟਰ ਦਾ ਹਸਬੰਡ ਆ ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸਾਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ ਇਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨੈਰ ਨੈਰ ਕੰਡੇ ਕਦੀ ਵਾਪਸ ਨਹੀਂ ਸੀ ਗਏ ਇਹ ਰਸਤਾ ਸੇਫ ਨਹੀਂ ਹੈਗਾ ਕਿਉਂ ਕਿ ਇਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ ਪਰ ਉਹਨਾਂ ਨੇ ਦੁਪਹਿਰ ਦੇ 1.5 ਵਜੇ ਪਲਾਨਿੰਗ ਕੀਤੀ ਹੋਈ ਸੀ ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜਿਆਦਾ ਕੀਤਾ ਗਿਆ ਮਤਲਬ ਪਤਾ ਨਹੀਂ ਕੀ ਗੱਲ ਸੀ ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ ਤੇ ਜਿਹੜਾ ਕੁੜੀ ਦਾ ਹਸਬੰਦ ਸੀ ਉਹ ਪੇਕੇ ਰਿਹਾ ਇਸ ਕਰਕੇ ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ ਤੇ ਆਪਣੀ ਮਾਂ ਨੂੰ ਭੇਜਤਾ ਨਾਲ ਮੰਮੀ ਹੋ ਜਿਹੜੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੁੱਟੇ ਦੀ ਇੱਕ ਚੀਜ਼ ਨਹੀਂ ਭਾਜੀ ਕੁੜੀ ਦੇ ਫੋਨ ਸਕੂਟਰੀ ਵੀ ਇੱਥੇ ਆ ਦੋ ਤਿੰਨ ਝੋਲੇ ਟੰਗੇ ਹੋਏ ਸੀਗੇ ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ ਇੱਥੇ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ 20 25 ਫੁੱਟ ਪਟੜੀ ਚੌੜੀ ਆ ਐ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡੇਕ ਕੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿੱਚਕਾਰ ਜਿਹੜੀ ਜਗ੍ਹਾ ਨਾ ਉਹ ਬੰਦਾ ਉਹਦੇ ਵਿੱਚ ਡਰਕਤਾਂ 'ਚ ਫਸ ਜਾਏਗਾ ਢਾੜੀਆਂ 'ਚ ਪੈ ਜਾਏਗਾ ਤੇ ਐਵੇਂ ਬਸ ਇਨਸਾਫ ਚਾਹਨੇ ਆ ਸਾਡੀ ਕੁੜੀ ਦਾ ਕਤਲ ਹੋਇਆ ਪੂਰੇ ਪ੍ਰੋਪਰ ਪਲਾਨ ਨਾ ਹੋਇਆ ਮਾਪੋਤ ਨੇ ਕੀਤਾ ਐ ਸਾਡੀ ਮਾਸੀ ਹੈ ਮੇਰੀ ਇਹ ਭੋਲੀ ਆ ਵਿਚਾਰੀ ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ ਇਹਦੇ ਪਿੱਛੇ ਹੀ 4-5 ਸਾਲ ਪਹਿਲਾਂ ਇਹਦੇ بیٹے ਦੀ ਡੈਥ ਹੋਈ ਹੁਣ ਬੇਟੀ ਦੀ ਡੈਥ ਹੋ ਗਈ ਇੱਕ ਬੇੜਾ ਇਹਨਾਂ ਦਾ ਬਾਹਰ ਆ ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ ਸਦਮੇ ਵਿੱਚ ਆ ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ ਪ੍ਰੋਪਰ ਤਰੀਕੇ ਨਾਲ ਸਾਡਾ ਹੈਲਪ ਕੀਤੀ ਜਾਏ ਕਲੋਨੀ ਤੌਰ ਤੇ ਇਹ ਗੱਲਾਂ ਨਹੀਂ ਮਾੜੀਆਂ ਮੋਟੀਆਂ ਘਰ ਵਿੱਚ ਗੱਲਾਂ ਹੁੰਦੀਆਂ ਨੇ ਬਰੋਣਾ ਇਦਾਂ ਕਰਕੇ ਉੱਥੋਂ ਪਿਆ ਕੁੜੀ ਨੂੰ ਤੇ ਸੱਸ ਨੇ ਚੱਪਾ ਲਾ ਕੇ ਮਾਰਨ ਪਾਈ ਤੇ ਮੁੰਡਾ ਤੇ ਪਿਓ ਘਰ ਹੀ ਉਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਆਡੀ ਕੁੜੀ ਨੂੰ ਮਾਰੀ ਆ ਮੈਂ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਛਾਣ ਕਰਕੇ ਛੜਾਤਾ ਮੈਂ ਕਿਸੇ ਅੱਗੇ ਨਾਂ ਨਹੀਂ ਲਿਆ ਮੈਂ ਕਿਹਾ ਵੀ ਧੀ ਐ ਹੀ ਬਸਾਉਣੀ ਆ ਜਾਣਨੀ ਨਹੀਂ ਆ ਗਈ ਤੇ ਮੈਂ ਇੰਨੇ ਪੈਸੇ ਲਾ ਕੇ ਵਿਆਈ ਆ ਮੈਂ ਤੇ ਭਾਜੀ ਮਿਹਨਤ ਕਰਕੇ ਕਰਜ਼ਾ ਚੁੱਕ ਕੇ ਮੈਂ ਆਪਣੀ ਧੀ ਵਿਆਈ ਮੈਂ ਵੀ ਆਉਣ ਵਾ ਬਸਾਉਣ ਵਾ ਤੇ ਵਿਆਹੀ ਮੈਂ ਜੜਨ ਵਾ ਤੇ ਨਹੀਂ ਜੇ ਮੈਂ ਜਾਣ ਭਾਈ ਫੈਮਲੀ ਨੇ ਪੁੱਲੇ ਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ ਉਹ ਨਾ ਉਹ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ ਮੋਬਾਈਲ ਉਹਨਾਂ ਦਾ ਘੜਿਆ ਨਾ ਮੋਬਟ ਨੂੰ ਕੁਝ ਹੋਇਆ ਕਿੱਥੇ ਛੜਕੇ ਤੇ ਕਿੱਥੇ ਬੜੀ ਕਿੱਦਾਂ ਡੇਗੀ ਵਿੱਚ ਜੇ ਸਲਾਹ ਨਾ ਹੋਇਆ ਮੁੰਡੇ ਦੇ ਮੈਰੀ ਦੀ ਇਨਸਾਫ ਮਿਲਣਾ ਚਾਹੀਦਾ ਮੈਨੂੰ ਮੇਰੀ ਤੀਵਿਲੀ ਚਾਹੀਦੀ ਇਨਸਾਫ ਮਿਲਣਾ ਚਾਹੀਦਾ ਮੈਂ ਤਾਂ ਹਟਾ ਮੁੰ ਜਿਨ੍ਹਾਂ ਨਾਲ ਮੈਂ ਕੱਲੀ ਮੈਂ ਤੇ ਉਹਨਾਂ ਨੂੰ ਕਸੂਰਵਾਨ ਮੰਨਨੀ ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨੇ ਕੱਲੀ ਨਹੀਂ ਮੁੰਡੇ ਦੀ ਸਲਾਹ ਨਾਲ ਮੁੰਡੇ ਨੇ ਦੋਨਾਂ ਨੂੰ ਕਸੂਰਵਾਨ ਮੰਨਨੀ ਜਿਨ੍ਹਾਂ ਨਾਲ ਮੈਂ ਕੁੜੀ ਕੱਲੀ ਕਿਉਂ ਜਦੋਂ ਹੀ ਉਹਨਾਂ ਨੂੰ ਮਨਾ ਕੀਤਾ ਵੀ ਹਰ ਰਸਤੇ ਨਾ ਆਇਓ ਕਿਉਂ ਆਏ ਸਾਡੀ ਕੁੜੀ ਅਮਨਪ੍ਰੀਤਕੌਰ ਜੋ ਕਿ ਆਕਾਸ਼ਦੀਪ ਵੱਲ ਗਈ ਸੀ ਧਾਰੀਆਲ ਬੇਦੀਪੁਰ ਫੜਕ ਅਮ ਕੱਲ ਪਰਸਨ ਸਾਡੇ ਘਰ ਆਏ ਨੇ ਰਾਤ ਬਾਚ ਸਵੇਰੇ ਮਗੀ 12:00 1 ਵਜੇ ਤੋਂ ਤੁਰੇ ਨ ਪਿੰਡੋਂ ਸ਼ੀਨਾ ਬੇੜ ਤੋਂ ਬਾਅਦ ਇੱਥੇ ਆ ਕੇ ਨਾ 2:30 ਵਜੇ ਨੂੰ ਗੱਲ ਕੀਤੀ ਐ ਇਹਦਾ ਨਹਿਰ 'ਚ ਕੁੜੀ ਡੇਗੀ ਐ ਜੀ ਮਰਗੀ ਦੋ ਬੰਦੇ ਆਏ ਉਹਨਾਂ ਨੂੰ ਲੁੱਟਖੋ ਕੀਤੀ ਐ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ ਪਰ ਇਹ ਲੁੱਟਖੋ ਵਾਲਾ ਮਾਮਲਾ ਕੋਈ ਹੁਣ ਲੱਗਣ ਨਹੀਂ ਰਿਹਾ ਜੀ ਕੋਈ ਨਾ ਸਬੂਤ ਨਾ ਕੁਝ ਪੁਲਿਸ ਵੀ ਹੁਣ ਦੇਈ ਆ ਛਾਣ ਗਿਣ ਕਰਨੀ ਬਸ ਜਲਦੀ ਜਲਦੀ ਦਫਨਾਣਾ ਚਾਹੀਦਾ ਹਨ ਕਿ ਹਾਂ ਜੇ ਬੰਦਿਆਂ ਨੇ ਕੀਤਾ ਚੋਰਾ ਨੇ ਕੀਤਾ ਉਹਨਾਂ ਨੇ ਕਾਰਵਾਈ ਕਰਨੀ ਜੀ ਜੇ ਇਹਨਾਂ ਕੁਝ ਕੀਤਾ ਤੇ ਇਹਨਾਂ ਦੇ ਕਾਰਵਾਈ ਬੰਦੀ ਜਾਈ ਦੀ ਜੋ ਵੀ ਹੈ ਲੱਭੀ ਨਹੀਂ ਕੱਖ ਨਹੀਂ ਨਾ ਲੱਭਾ ਨਾ ਬੋਡੀ ਲੱਭੀ ਨਾ ਕੁਝ ਨਹਿਰ ਖੋਲ ਲੈ ਜੀ ਪਾਣੀ ਇਹਨਾਂ ਨੂੰ ਚਾਹੀਦਾ ਹੋਰ ਪਾਸੇੋਂ ਕੱਢਣਾ ਥੋੜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾਦਾਲ ਪੂਰੇ ਪੰਜਾਬ 'ਚ ਵੇ ਜੀ ਸਮਾਵਾ ਨਭਾਉਂਦੀ ਆ ਕਿਤੇ ਵੀ ਇਹੋ ਜਿਹੇ ਹਾਦਸਾ ਹੁੰਦਾ ਆ ਤੇ ਅਸੀਂ ਜਰੂਰ ਉੱਥੇ ਆਪਣੇ ਜਿੰਨੀ ਵੀ ਸੇਵਾ ਹੋ ਸਕਦੀ ਆ ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਨੇ ਆ कल कॉल आई थी शामी इथों भाईजी होना दी भी एक लूटखो ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ੱਕਾ ਦੇ ਦਿੱਤਾ ਗਿਆ ਲੁੱਟ ਕੇ ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਉਹਦੀ ਭਾਲ ਕਰ ਰਹੇ ਆਂ ਆਸ ਕਰਦੇ ਆਂ ਜਲਦੀ ਅਰਦਾਸ ਕਰਦੇ ਆਂ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਲਦੀ ਪਰਿਵਾਰ ਨੂੰ ਜਿਹੜਾ ਉਹ ਬਾਡੀ ਜਿਹੜੀ ਲੱਭ ਕੇ ਦੇਵਾਲੀ ਕਿ ਜੀ ਨਾ ਬੀ ਜੀ ਸਾਡੀ ਮੇਰਾ ਨਾਮ ਮਨਜੋਤ ਸਿੰਘ ਆ ਜੀ ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾਦਾਰ ਜਥੇਵੰਦੀ ਗੜਵੀ ਵਾਲਾ ਯਾਦ ਉਹ ਗੁਜਰਾਵੀ ਤੁਸੀਂ ਲੱਭੇ ਰਹੇ ਹਾਂਜੀ ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤੇ ਹਾਂਜੀ ਔਰ ਉਹਨੂੰ ਬਰਕਰਾਰ ਕਰਦੇ ਹਾਂ ਹਾਂਜੀ ਹਾਂਜੀ ਸਾਰੀ ਤਕਰੀਬਨ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫਰੀ ਸੇਵਾ ਉੱਥੇ ਅਸੀਂ ਕਰਦੀ ਸਾਡੀ ਸਾਥ ਤੇ ਕੱਲ ਨੂੰ ਸਸਦੋ ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰਵਿੰਦਰ ਕੌਰ ਉਹ ਆ ਰਹੀਆਂ ਸੀ ਇੱਧਰੋਂ ਆਪਣੇ ਤਿਬਰੀ ਨਹਿਰ ਦੇ ਨਾਲ-ਨਾਲ ਤੇ ਇੱਥੇ ਉਹਨਾਂ ਦੇ ਰਵਿੰਦਰ ਕੌਰ ਦੇ ਦਸਮਤਾਲਕ ਇੱਥੇ ਦੋ ਲਟੇ ਦੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝੱਟ ਦੇ ਦੌਰਾਨ ਪਰੀਨਦੀ ਨੂੰ ਆਉਂ ਨਹਿਰ ਦੇ ਵਿੱਚ ਦੇਖੀ ਹੈ ਚੋਰੀ ਦਾ ਜਾਲਾ ਉਹਦੀ ਉਹਦੀ ਬੋਡੀ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੁਕਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਕੋਈ ਦੇਣ ਦੀ ਹਾਲਤ ਦੇ ਵਿੱਚ ਅਸੀਂ ਆਪਣੇ ਫ੍ਰੀ ਕਰਦੇ ਆ ਜਰੂਰ